ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਕਰਦੇ ਆਪਾਂ ਵੀਡੀਓ ਸ਼ੁਰੂ। ਤੇ ਅੱਜ ਦੀ ਆਪਾਂ <clears throat> video ਦੇ ਵਿੱਚ ਇੱਕ ਬਲੈਰੋ ਗੱਡੀ ਆਪਾਂ ਬਹੁਤ ਵਧੀਆ ਤੁਹਾਨੂੰ ਦਿਖਾਵਾਂਗੇ, ਤੇ ਉਦੋਂ ਬਾਅਦ ਇੱਕ ਲਿਫ਼ਟ ਵਾਲੀ ਟਰਾਲੀ ਆ, ਉਹ ਵੀ ਦਿਖਾਵਾਂਗੇ। ਤੇ ਦੋ ਅੱਜ ਵਾਲੀ ਵੀਡੀਓ ਦੇ ਵਿੱਚ, ਇੱਕ ਸਭ ਤੋਂ ਪਹਿਲਾਂ ਬਲੈਰੋ ਗੱਡੀ ਹੈ ਤੇ ਉਦੋਂ ਬਾਅਦ ਲਿਫ਼ਟ ਵਾਲੀ ਟਰਾਲੀ ਹੈ, ਜਮਾਂ ਨਵੀਂ। ਦੋਨੇ ਵੇਖ ਲਿਓ ਬਾਈ। ਤੇ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ <clears throat> ਬਲੈਰੋ ਗੱਡੀ, ਆਜੋ। ਆਹਾ ਬਾਈ ਬਲੈਰੋ ਗੱਡੀ ਆ, ਤੇ ਬਾਈ ਦਾ ਨਾਂ ਜਗਮੀਤ ਆ, ਤੇ ਕੋਠੇ ਛਪੜੀ ਵਾਲੇ ਅਬਲੂ ਦੇ, ਤੇ ਜ਼ਿਲ੍ਹਾ ਬਾਈ ਦਾ ਬਠਿੰਡਾ। ਤੇ ਆਹਾ ਬਲੈਰੋ ਗੱਡੀ ਬਾਈ ਨੇ ਵੇਚਣੀ ਆ, ਤੇ ਘਰੂ ਬੰਦਾ, ਕੋਈ ਵਪਾਰੀ ਨਹੀਂ ਬਾਈ, ਘਰੇ ਰੱਖੀ ਆ ਪੂਰੇ ਸ਼ੌਂਕ ਨਾਲ ਗੱਡੀ ਬਾਈ ਦੀ। ਗਿਆਰਾਂ ਮਾਡਲ ਆ ਤੇ ਕਾਪੀ ਬਾਰਾਂ ਚ ਬਣੀ ਆ, ਤੇ ਪੂਰੀ ਵਧੀਆ ਨਵਿਆਂ ਵਰਗੀ ਗੱਡੀ ਪਈ ਆ ਬਾਈ। ਕਿਤੋਂ ਵੀ ਬਾਈ ਕਹਿੰਦਾ ਖਾਮੀ ਨਹੀਂ, ਕਿਤੇ ਕੋਈ ਜਰ ਨਹੀਂ ਲੱਗੀ, ਸਾਰੇ ਪਾਸਿਓਂ ਗੱਡੀ ਮੇਰੀ ਓਕੇ ਆ। ਤੇ ਆਪਾਂ ਸਾਰੀ ਬਲੈਰੋ ਗੱਡੀ ਵਿਖਾਵਾਂਗੇ। ਤੇ ਆਪਣੇ ਚੈਨਲ ਬਾਰੇ ਦੱਸ ਦਿੰਦੇ ਆ ਬਈ, ਆਪਣਾ ਚੈਨਲ ਡੇਲੀ ਆਪਾਂ ਵੀਡੀਓ ਪਾਉਣੇ ਆ, ਤੇ ਜਿਹੜੇ ਭਰਾਵਾਂ ਨੇ ਨਵੇਂ ਵੇਂਹਦੇ ਤੇ ਚੈਨਲ ਨਹੀਂ ਆਪਣਾ ਕਰਿਆ ਸਬਸਕ੍ਰਾਈਬ, ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਤੇ ਜੇ ਕਿਸੇ ਭਰਾ ਨੇ ਵੀਡੀਓ ਬਣਾ ਆਹ ਫੋਟੋਆਂ ਭੇਜਣੀਆਂ, ਆਪਾਂ ਨੂੰ ਫੋਟੋਆਂ ਭੇਜ ਦਿਓ। ਜਿਵੇਂ ਹੁਣ ਸੀਜ਼ਨ ਚੱਲੀ ਜਾਂਦਾ ਤੇ ਆਪਾਂ ਤੋਂ ਜਾ ਕੇ ਬਣਾਈ ਜਾਂਦੀਆਂ ਵੀਡੀਓ। ਆਹ ਬਾਈ ਦਾ ਜਮਾਂ ਹੀ ਨੇੜੇ ਪਿੰਡ ਸੀ, ਇਹ ਬਾਈ ਨੇ ਫੋਨ ਲਾਇਆ ਸੀ ਤੇ ਮੈਂ ਕਿਹਾ ਚੱਲ ਬਣਾਉਣ ਆ ਗਿਆ। ਤੇ ਹੁਣ ਸੀਜ਼ਨ ਝੋਨੇ ਦਾ, ਆਹ ਕਣਕ ਦਾ ਬਾਹਲਾ ਆ ਗਿਆ, ਤੇ ਹੁਣ ਬਈ ਆਪਾਂ ਨੂੰ ਫੋਟੋਆਂ ਭੇਜ ਦਿਆ ਕਰੋ ਪੰਜ ਸੱਤ, ਤੇ ਆਪਾਂ ਘਰੇ ਤੁਹਾਡੀ ਵੀਡੀਓ ਬਣਾ ਦਿਆ ਕਰਾਂਗੇ ਫੋਟੋਆਂ ਤੇ। ਅੱਜ ਵੀ ਜਿਵੇਂ ਟਰਾਲੀ ਦੀ ਵੀਡੀਓ ਮੈਂ ਬਣਾਉਂਗਾ, ਐਦੂੰ ਪਿੱਛੇ ਇੱਕ ਟਰਾਲੀ ਆ, ਉਹ ਵੇਖ ਲਿਓ। ਤੇ ਆਹ ਵੇਖ ਲਓ ਬਾਈ, ਬਲੈਰੋ ਗੱਡੀ ਬਾਈ ਦੀ ਜਮਾਂ ਓਕੇ ਆ, ਸਾਰੇ ਪਾਸੋਂ ਨਵੀਂ ਗੱਡੀ ਆ ਜਮਾਂ। ਆਹ ਦੇਖ ਲਓ, ਟਾਇਰ ਚਾਰੇ ਨਵੇਂ ਆ, ਤੇ ਬੈਟਰੀ ਬੂਟਰੀ ਬਾਈ ਕਹਿੰਦਾ ਮੈਂ ਨਵੀਂ ਰਖਾਈ ਆ, ਪੂਰੇ ਸ਼ੌਂਕ ਨਾਲ ਗੱਡੀ ਸਾਂਭੀ ਵੀ ਆ, ਐ ਨਹੀਂ ਗੱਡੀ 'ਚ ਕਿਸੇ ਪਾਸਿਓਂ ਕੋਈ ਕਮੀ ਆ। ਤੇ ਆਹ ਦੇਖ ਲਓ, ਸਾਰੀ ਗੱਡੀ ਆਪਾਂ ਵਿੱਚੋਂ ਵੀ ਦਿਖਾਉਣੇ ਆ ਬਾਈ ਬਾਈ ਦੀ। ਆਹ ਦੇਖ ਲਓ ਬਾਈ, ਨਵੀਂ ਗੱਡੀ ਆ, ਮੈਟ ਮੂਟ ਜਮਾਂ ਨਵੇਂ ਆ। ਤੇ ਬਾਈ ਕਹਿੰਦਾ ਮੈਂ ਇੱਕ ਹੱਥ ਹੀ ਚਲਾਈ ਆ ਗੱਡੀ, ਤੇ ਕਾਗਜ਼ ਪੱਤਰਾਂ ਦੀ ਜਮਾਂ ਓਕੇ ਆ ਗੱਡੀ ਬਾਈ ਦੀ। ਤੇ ਬਾਈ ਨੂੰ ਪੁੱਛਿਆ ਵੀ ਲੈਣ ਦੇਣ, ਬਾਈ ਕਹਿੰਦਾ ਵੀ ਤਿੰਨ ਲੱਖ ਤੇ ਅੱਸੀ ਹਜ਼ਾਰ ਦੀ ਮੈਂ ਗੱਡੀ ਦੇਊਂਗਾ, ਤੇ ਐਨੇ ਦੀ ਮੇਰੀ ਗੱਡੀ ਹੈਗੀ ਵੀ ਆ, ਭਲਾ ਤੇ ਦਸ ਬੰਦੇ ਟਰਾਈ ਲੈ ਲੈਣ, ਕਿਸੇ ਪਾਸਿਓਂ ਆਵਾਜ਼ ਵੀ ਨਹੀਂ ਪੂਰਾ ਗੱਡੀ ਕਰਦੀ, ਜਮਾਂ ਨਵਿਆਂ ਵਰਗੀ ਪਈ ਆ। ਤੇ ਕਿਸੇ ਨੂੰ ਵੀ ਬਾਈ ਦੀ ਬਾਈ ਗੱਡੀ ਆ ਗਈ ਹੋਵੇ ਫਿੱਟ, ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ, ਤੇ ਬਾਈ ਨੂੰ ਲਾ ਲਿਓ ਫੋਨ। ਆਹਾ ਚੀਜ਼ ਆ ਬਾਈ, ਕਿਸੇ ਨੂੰ ਬਾਈ ਨੂੰ ਆ ਗਈ ਹੋਈ ਗੱਡੀ ਫਿੱਟ, ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ, ਤੇ ਲਾ ਲਿਓ ਬਾਈ ਨੂੰ ਫੋਨ। ਤੇ ਬਾਈ ਜੀ ਆਹ ਟਰਾਲੀ ਜਿਹੜੀ ਖੜੀ ਆ, ਇਹ ਪਿੰਡ ਗੁਰੂਸਰ ਖੜੀ ਆ, ਤੇ ਬਾਈ ਦਾ ਨਾਂ ਧਰਮਿੰਦਰ ਆ, ਤੇ ਜ਼ਿਲ੍ਹਾ ਬਾਈ ਦਾ ਸ਼੍ਰੀ ਮੁਕਤਸਰ ਸਾਹਿਬ ਆ, ਤੇ ਗਿੱਦੜਬਾਹਾ ਦੇ ਜਮਾਂ ਕੋਲੇ ਪਿੰਡ ਆ ਗਿੱਦੜਬਾਹਾ ਮੰਡੀ ਦੇ, ਤੇ ਉੱਥੇ ਟਰਾਲੀ ਖੜੀ ਆ। ਤੇ ਫੋਟੋਆਂ ਦੇ ਵਿੱਚ ਟਰਾਲੀ ਬਾਈ ਬਹੁਤ ਸੋਹਣੀ ਲੱਗਦੀ ਆ। ਤੇ ਬਾਕੀ ਆਪਾਂ ਫੋਟੋਆਂ ਭੇਜੀਆਂ ਸੀ ਤੇ ਆਪਾਂ ਵੀਡੀਓ ਬਣਾਤੀ ਆ, ਤੇ ਬਾਈ ਨਾਲ ਗੱਲ ਵੀ ਹੋ ਗਈ ਆ। ਬਾਈ ਕਹਿੰਦਾ ਇੱਕ ਪੱਚੀ ਦੀ ਮੈਂ ਟਰਾਲੀ ਦੇ ਦੂੰਗਾ। ਕਿਸੇ ਵੀ ਭਰਾ ਨੂੰ ਬਾਈ ਦੀ ਟਰਾਲੀ ਆ ਗਈ ਹੋਈ ਫਿੱਟ, ਤੇ ਥੱਲੇ ਬਾਈ ਦਾ ਨੰਬਰ ਦਿੱਤਾ ਹੋਇਆ, ਤੇ ਬਾਈ ਨਾਲ ਕਰ ਲਿਓ ਭਾਈ ਗੱਲ। ਤੇ ਕੜੇ ਵਾਲੇ ਰਿਮ ਆ, ਤੇ ਸਵਾ ਦੋ ਫੁੱਟ ਵਾੜ ਆ, ਤੇ ਤਿੰਨ ਫੁੱਟ ਜਾਲੀ ਘੇਰੇ ਲੋਟ ਲੱਗੀ ਆ ਚਾਰੇ ਪਾਸੇ। ਤੇ ਕਿਸੇ ਨੂੰ ਵੀ ਬਾਈ ਦੀ ਟਰਾਲੀ ਆ ਗਈ ਫਿੱਟ, ਤੇ ਬਾਈ ਨੂੰ ਲਾ ਲਿਓ ਫੋਨ, ਥੱਲੇ ਬਾਈ ਦਾ ਨੰਬਰ ਦਿੱਤਾ ਵਾ।
ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਦੋ ਹੀ ਸੀਗੀਆਂ, ਕੱਲ ਨੂੰ ਕੋਈ ਨਵੀਂ ਵੀਡੀਓ ਲੈ ਕੇ ਫੇਰ ਆਵਾਂਗੇ ਆਪਾਂ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।